ਫੇਮਸ ਹੋਣ ਦੇ ਚੱਕਰ ਦੇ ਵਿੱਚ ਕਹਿੰਦੀ ਕੋਈ ਕੱਪੜਾ ਮੇਰੇ ਸਰੀਰ ਤੇ ਰਹਿ ਨਾ ਜਾਵੇ, ਲਾਹ ਲਾ ਕੇ ਮਾਰਦੀਆਂ। ਅੱਜ ਕੱਲ੍ਹ ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਕੱਪੜੇ ਚਲਾ ਚਲਾ ਕੇ ਮਾਰਦੀਆਂ। ਆ ਵੀਡੀਓ ਥੱਲੇ ਚੱਲੀ ਜਾਂਦੀਆਂ ਨਾ, ਦੇਖੋ ਇਹਨੂੰ। ਰੀਸੈਂਟਲੀ ਤੁਸੀਂ ਕੁਛ ਨਹੀਂ ਕਰਨਾ, ਨਵਾਂ ਇੰਸਟਾਗ੍ਰਾਮ ਬਣਾਓ, ਨਵਾਂ ਟਿਕਟੋਕ ਬਣਾਓ, ਬਿਲਕੁਲ ਨਵਾਂ, ਨਵੇਂ ਫੋਨ ਦੇ ਵਿੱਚ, ਨਵੇਂ ਸਿਮ ਦੇ ਨਾਲ। ਤੁਹਾਡੇ ਕੋਲ ਆਲਰੇਡੀ ਇਹ ਵੀਡੀਓ ਆਉਣਗੀਆਂ। ਇਹ ਕਿਉਂ ਆਉਂਦੀਆਂ ਤੁਹਾਨੂੰ ਪਤਾ? ਲੋਕ ਇਹਨਾਂ ਨੂੰ ਪਸੰਦ ਕਰਦੇ ਆ, ਇਹਨਾਂ ਨੂੰ ਲਾਈਕ ਕਰਦੇ ਆ, ਇਹਨਾਂ ਨੂੰ ਸ਼ੇਅਰ ਕਰਦੇ ਆ ਔਰ ਇਹਨਾਂ ਦੇ ਥੱਲੇ ਕਮੈਂਟ ਲਿਖਦੇ ਆ ਬੜੇ ਬੜੇ ਚੰਗੇ, ਇਹਨਾਂ ਦੀ ਤਾਰੀਫ ਕਰਦੇ ਆ ਕੁੜੀਆਂ ਦੀ। ਤਾਰੀਫ ਇੱਕ ਇਹੋ ਜਿਹਾ ਹਥਿਆਰ ਆ ਜਿਹੜਾ ਕਦੇ ਖਾਲੀ ਨਹੀਂ ਜਾਂਦਾ। ਤਾਰੀਫ ਬੜਾ ਕੁਛ ਕਰਵਾ ਦਿੰਦੀ ਆ। ਜਦੋਂ ਪੰਪ ਵੱਜਦੇ ਆ ਫੇਕ ਤੇ ਹੋਰ ਇਹ ਤੋਂ ਵੱਧ ਹੋਰ ਜਿਹੜਾ ਮਾੜਾ ਮੋਟਾ ਲੀੜਾ, ਇਹੋ ਜਿਹਾ ਕੋਈ ਅੰਗ ਨਹੀਂ ਛੱਡਦੀਆਂ ਸਰੀਰ ਦਾ ਜਿਹੜਾ ਨਾ ਦਿਖਾਉਣਾ ਹੋਵੇ। ਕਾਹਦੇ ਲਈ? ਫੇਮਸ ਹੋਣ ਲਈ। ਫੇਮਸ ਹੋਣ ਤੇ ਬਦਚਲਣ ਹੋਣ ਦੇ ਵਿੱਚ ਬੜਾ ਫਰਕ ਹੁੰਦਾ ਗਾ, ਸਮਝ ਨਹੀਂ ਆਉਂਦੀ ਇਹਨਾਂ ਨੂੰ। ਛੋਟੀ ਛੋਟੀ ਉਮਰ ਦੀਆਂ ਕੁੜੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਲਾਹ ਲਾਹ ਮਾਰੀ ਜਾਂਦੀਆਂ ਲੀੜੇ। ਕਿਉਂ ਮਾਰਦੀਆਂ? ਮੈਂ ਦੱਸਿਆ ਸੀ ਨਾ ਪਿਛਲੀ ਵੀਡੀਓ ਦੇ ਵਿੱਚ, ਦੇਖਿਓ ਜਾ ਕੇ। ਕਿਉਂਕਿ ਇਹਨਾਂ ਦੇ ਜਿਨ੍ਹਾਂ ਨੂੰ ਗੁਰੂ ਧਾਰਿਆ ਹੋਇਆ ਹੈਗਾ, ਉਹ ਬੈਠੀਆਂ ਫੇਸਬੁੱਕ ਉੱਤੇ, ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ ਗਾ। ਲੁਧਿਆਣੇ ਵਾਲੀ ਇੱਕ, ਕੈਨੇਡਾ ਦੇ ਵਿੱਚ ਦੋ ਬੈਠੀਆਂ, ਇੱਕ ਹੋਰ ਯੂਕੇ ਦੇ ਵਿੱਚ ਬੈਠੀ ਆ। ਉਹਨਾਂ ਨੇ ਸਭ ਟ੍ਰੇਨਡ ਕੀਤਾ ਉਹਨਾਂ ਨੂੰ ਵੇਖ ਵੇਖ ਕੇ, ਕਿਉਂਕਿ ਨਵੇਂ ਜਦੋਂ ਪ੍ਰੋਫਾਈਲਾਂ ਬਣਦੀਆਂ, ਜਿਹੜੀਆਂ ਵੀਡੀਓ ਸਭ ਤੋਂ ਵੱਧ ਚੱਲੀਆਂ ਹੁੰਦੀਆਂ, ਉਹਨਾਂ ਦੇ ਕੋਲੋਂ ਚਾਹੇ ਉਹਨਾਂ ਨੂੰ ਕੋਈ ਫੋਲੋ ਕਰੇ ਚਾਹੇ ਨਾ ਕਰੇ, ਉਹ ਨਿਊਜ਼ ਫੀਡ ਦੇ ਵਿੱਚ ਉੱਤੇ ਵੀਡੀਓ ਜਾਣੀਆਂ ਹੀ ਜਾਣੀਆਂ। ਹੁਣ ਤੁਸੀਂ ਆਪ ਸੋਚੋ, ਤੁਹਾਡੇ ਜਿਹੜੇ ਨਿਆਣੇ ਆ, ਚਾਹੇ ਮੁੰਡੇ ਆ ਚਾਹੇ ਕੁੜੀਆਂ ਏ, ਤੁਸੀਂ ਉਹਨਾਂ ਨੂੰ ਮੋਬਾਇਲ ਲੈ ਕੇ ਦਿੱਤਾ, ਉਹਨਾਂ ਨੂੰ ਆਹ ਕੰਟੈਂਟ ਦੇਖਣ ਨੂੰ ਮਿਲਣਾ ਗਾ ਔਰ ਇਹ ਕੰਟੈਂਟ ਦੇਖ ਕੇ ਉਹ ਕੀ ਕਰਨਗੇ, ਉਹਨਾਂ ਦੀ ਜਵਾਨੀ ਕਿੱਧਰ ਨੂੰ ਜਾਊਗੀ? ਇਹ ਜਿਹੜੇ ਭਰ ਭਰ ਕੇ ਮਿਲੀਅਨਸ ਦੇ ਵਿੱਚ ਲਾਈਕ ਆਉਂਦੇ ਆ, ਉਹ ਕੌਣ ਦੇਖਣ ਵਾਲੇ ਆ ਤੁਹਾਨੂੰ ਪਤਾ? ਬੱਚੇ ਹੀ ਆ ਛੋਟੀ ਉਮਰ ਵਾਲੇ, ਹਿੱਲ ਜਾਂਦੇ ਆ ਦੇਖ ਕੇ ਉਹ ਇਸ ਉਮਰ ਦੇ ਵਿੱਚ। ਸੋਚੋ ਜਰਾ, ਜਦੋਂ ਆਪਣੀ ਉਮਰ ਵਾਲਿਆਂ ਦੇ ਜਵਾਨੀ ਸੀ ਪੰਦਰਾਂ ਸੋਲਾਂ ਸਾਲ ਦੀ ਉਮਰ ਵਿੱਚ, ਉਦੋਂ ਮੋਬਾਇਲ ਨਹੀਂ ਸੀਗਾ ਔਰ ਅਖਬਾਰਾਂ ਦੇ ਵਿੱਚ ਫੋਟੋਆਂ ਕੱਟਦੇ ਹੁੰਦੇ ਸੀਗੇ ਫਿਲਮੀ, ਸੰਡੇ ਵਾਲੇ ਦੇ ਵਿੱਚੋਂ, ਜਗਬਾਣੀ ਚੋਂ, ਜਾਂ ਕਿਤਾਬਾਂ ਮਿਲਦੀਆਂ ਹੁੰਦੀਆਂ ਸੀਗੀਆਂ, ਹੀਰੋਇਨਾਂ ਦੇ ਮੂੰਹ ਲੱਗੇ ਹੁੰਦੇ ਸੀ, ਤਾਂ ਉਹ ਕਿੰਨੀਆਂ ਕੀਮਤੀ ਮੰਨਦੇ ਹੁੰਦੇ ਸੀਗੇ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜੇ ਯੰਗਸਟਰ ਆ, ਇਹਨਾਂ ਲਈ ਇੰਨਾ ਕੁ ਸੋਰਸ ਆ, ਇੰਨਾ ਕੁ ਮਟੀਰੀਅਲ ਜਮ੍ਹਾਂ ਹੋ ਗਿਆ, ਉਹ ਵੀ ਲਾਈਵ ਅੱਖਾਂ ਦੇ ਸਾਹਮਣੇ। ਅੰਧੇ ਹੋਏ ਪਏ ਇਹਨਾਂ ਦੇ ਦਿਮਾਗ ਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਜੀਵਨ ਦੇ ਵਿੱਚ ਕਰਨਾ ਕੀ ਹੈ, ਤਰੱਕੀ ਕੀ ਹੁੰਦੀ ਆ। ਇੱਥੇ ਹੀ ਫਸ ਕੇ ਰਹਿ ਗਏ ਮੋਬਾਇਲ ਦੇ ਵਿੱਚ।
ਜਿਨ੍ਹਾਂ ਦੇ ਤਾਂ ਅੱਖਾਂ ਦੇ ਸਾਹਮਣੇ ਮੋਬਾਈਲ ਆਇਆ, ਪਹਿਲਾਂ ਉਹਨਾਂ ਨੇ ਸੁੱਚਾਂ ਵਾਲੇ ਚਲਾਏ ਆ, ਫਿਰ ਉਹਨਾਂ ਨੇ ਜਦੋਂ ਨੈੱਟ ਨਵਾਂ ਨਵਾਂ ਸ਼ੁਰੂ ਹੋਇਆ ਪਹਿਲਾਂ ਈ ਵਾਲਾ ਚਲਾਇਆ, ਫਿਰ one G, two G, three G, four G, five G, ਅਤੇ ਉਹਨਾਂ ਨੂੰ ਸਮਝ ਆ ਵੀ ਬਰਾਊਸਿੰਗ ਕਿਵੇਂ ਕਰਨੀ ਆ, ਨੈੱਟ ਦੀ ਵਰਤੋਂ ਕੀ ਆ। ਅੱਜ ਕੱਲ੍ਹ ਦੇ ਬੱਚੇ ਟੱਚ ਫੋਨ ਲੈਣਾ ਜੀ, ਆਈਫੋਨ ਲੈਣਾ ਗਾ, ਬਸ ਉਹਨਾਂ ਦੇ ਵਿੱਚ ਗਿਣਵੀਆਂ ਚੁਣਵੀਆਂ ਐਪਾਂ ਲਾਉਣੀਆਂ, ਸਨੈਪਚੈਟ, ਇੰਸਟਾਗ੍ਰਾਮ, ਟਿਕਟੋਕ ਅਤੇ ਚਲੋ ਰੀਲਾਂ ਦੇ। ਰੀਲਾਂ ਦੇ ਵਿੱਚ ਉਹ ਕੀ ਸਿੱਖਣਗੇ ਮੈਨੂੰ ਦੱਸੋ ਤੁਸੀਂ, ਕੀ ਸਿੱਖਣਗੇ ਉਹ ਅਤੇ ਕੀ ਦੇਖਣਗੇ? ਆਪੇ ਜਵਾਬ ਦਿਓ ਤੁਸੀਂ ਕਮੈਂਟ ਦੇ ਵਿੱਚ। ਜੇ ਤੁਸੀਂ ਆਪਦੇ ਜਵਾਕਾਂ ਨੂੰ ਬਚਾਉਣਾ ਹੈ ਤਾਂ ਫੋਨ ਨਾ ਦਿਓ ਭਰਾਵੋ, ਦਿਓ ਨਾ ਫੋਨ ਜਿੰਨਾ ਟਾਈਮ ਉਹਨਾਂ ਦੇ ਵਿਆਹ ਨਹੀਂ ਹੁੰਦੇ, ਅਤੇ ਨਹੀਂ ਵਿਆਹ ਤੋਂ ਪਹਿਲਾਂ ਹੀ ਪਟਾਕੇ ਚੱਲ ਜਾਣੇ ਆ, ਫਿਰ ਰੋਣ ਕਰਲਾਉਣ ਦਾ, ਘਰੋਂ ਭੱਜਦੇ ਆ, ਲੜਦੇ ਆ, ਬੜਾ ਕੁਛ ਹੁੰਦਾ ਗਾ। ਮਿਹਰਬਾਨੀ ਕਰਕੇ ਇਹ ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਕਰੋ, ਕੋਈ ਚੰਗੀ ਜਾਣਕਾਰੀ ਵੀ ਕਿਸੇ ਦੇ ਕੰਨਾਂ ਦੇ ਵਿੱਚ ਪੈ ਜੇ, ਕਿਸੇ ਦਾ ਜਿਹੜਾ ਬੜਾ ਬ੍ਰੇਨ ਵਾਸ਼ ਹੋਇਆ ਪਿਆ ਅੱਜ ਕੱਲ੍ਹ ਦੇ ਯੂਥ ਦਾ, ਔਰ ਫੇਮਸ ਹੋਣ ਦੇ ਚੱਕਰ ਦੇ ਵਿੱਚ ਲੀੜੇ ਜਿਹੜੇ ਲਹਿ ਗਏ ਆ, ਇਹ ਪਵਾ ਦਿਓ, ਮਿੰਨਤ ਵਾਲੀ ਗੱਲ ਆ। ਨੈਕਸਟ ਵੀਡੀਓ ਮੈਂ ਇਹਨਾਂ 'ਤੇ ਕਰੂੰਗਾ ਟਿਕਾ ਕੇ, ਇਹਨਾਂ ਦੇ ਪਰਦੇ ਫਾਸ਼ ਕਰਨੇ ਆ ਪਹਿਲੀ ਪਹਿਲੀ ਵੀਡੀਓ ਤੋਂ। ਠੀਕ ਆ ਜੀ, ਤੁਸੀਂ ਦੇਖ ਰਹੇ ਆ Punjabi Status Guru, ਫੋਲੋ ਕਰ ਲਵੋ ਇਸ ਤਰ੍ਹਾਂ ਦਾ ਕੰਟੈਂਟ। ਅਤੇ ਫੇਸਬੁੱਕ ਤੋਂ ਪੈਸੇ ਕਿਵੇਂ ਕਮਾਉਣੇ ਆ, ਇਹਦੇ ਵਾਸਤੇ ਮੈਂ ਅੱਡ ਵੀਡੀਓ ਬਣਾ ਰਿਹਾ। YouTube ਹੈਗਾ Punjabi Status Guru, ਇੰਸਟਾਗ੍ਰਾਮ ਵੀ। ਠੀਕ ਆ ਜੀ, ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। Bye bye.